ਬਾਦਲ ਸਰਕਾਰ ਰਹੀ ਆ, ਭਾਵੇਂ ਰਹੀ ਆ ਉਹ ਦਸ ਸਾਲ ਤੇ ਭਾਵੇਂ ਰਹੀ ਆ ਪੰਜ ਸਾਲ, ਉਹਨਾਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਸਾਡੀ ਮਦਦ ਕਰਦੇ ਰਹੇ ਨੇ। ਪਰ ਧਾਲੀਵਾਲ ਸਾਹਿਬ ਨੇ ਜਿਉਂ ਵੋਟਾਂ ਲਈਆਂ, ਆਉਂਦਾ ਤੇ ਗਾਂਹ ਨਿਕਲ ਜਾਂਦਾ, ਆਉਂਦਾ ਤੇ ਇੱਧਰ ਨੂੰ ਨਿਕਲ ਜਾਂਦਾ। ਗੁਰਜੀਤ ਸਿੰਘ ਔਜਲਾ ਕੱਲ੍ਹ ਆਇਆ ਜੇ ਤੇ ਉਹ ਮਾਈ ਦੇ ਭੋਰੇ ਚਲਾ ਗਿਆ, ਉਹਨੇ ਇੱਧਰ ਗਰਾਲੇ ਵੱਲ ਵੇਖਿਆ ਹੀ ਨਹੀਂ ਗਾ, ਸਿੱਧਾ ਹੀ ਲੰਘ ਗਿਆ ਉਹ। ਤੇ ਵੋਟਾਂ ਅਸੀਂ ਪਾਉਣੇ ਆ, ਵੋਟਾਂ ਸਾਡੇ ਕੋਲ ਲੈ ਲੈਂਦੇ ਨੇ, ਮੁੜ ਕੇ ਸਾਡੀ ਕੋਈ ਬਾਤ ਨਹੀਂ ਪੁੱਛਦਾ।
ਜਦੋਂ ਸਰਕਾਰ ਅਕਾਲੀਆਂ ਦੀ ਸੀ ਉਦੋਂ ਕੰਮ ਹੁੰਦਾ ਸੀ?
ਹੁੰਦੇ ਹਨ ਕੰਮ ਜਨਾਬ ਬਹੁਤ।
ਹੜ੍ਹ ਆਏ ਸੀ ਉਦੋਂ?
ਹਾਂ, ਹੜ੍ਹ ਆਇਆ ਅਠਾਸੀ ਦਾ।
ਮਦਦ ਹੋਈ ਸੀ?
ਹਾਂ, ਕਰਦੇ ਹਨ ਜਿੰਨੇ ਜੋਗੇ, ਸਾਡੀ ਮਦਦ, ਸਾਡੀ ਦੇਖਭਾਲ ਵੀ ਕਰਦੇ ਰਹੇ ਨੇ। ਸਾਡੀ ਦੇਖਭਾਲ ਵੀ ਬਾਦਲ ਸਾਹਿਬ ਬੜੀ ਕੀਤੀ, ਐਵੇਂ ਕਿਉਂ ਆਖੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨੇ ਸਾਡੀ ਮਦਦ ਕੀਤੀ ਆ। ਤੇ ਅਸੀਂ ਕਿਉਂ ਕਿਸੇ ਨੇ ਜਿਹਨੇ ਮਦਦ ਕੀਤੀ ਹੋਵੇ, ਕਿਉਂ ਅਸੀਂ ਉਹਦਾ ਗੁਣ ਭੁਲਾਈਏ? ਚਲੋ ਅੱਜ ਉਹ ਮਰ ਗਏ, ਮਰ ਸਾਹ ਵੀ ਜਾਣਾ ਵਾ, ਅਸੀਂ ਕਿਹੜਾ ਬਹਿ ਰਹਿਣਾ ਵਾ। ਜਿਹੜੇ ਬੰਦੇ ਨੇ ਕਿਸੇ ਨਾਲ ਨੇਕੀ ਕੀਤੀ ਹੋਵੇ, ਉਹਦਾ ਸੁੱਖ ਕੀਤਾ ਹੋਵੇ, ਉਹਦਾ ਯਾਦ ਰਹਿੰਦਾ ਵੀ ਸਾਡੀ ਵੀ ਇਹਨੇ ਇਸ ਟਾਈਮ ਤੇ ਸਾਡੀ ਮਦਦ ਕੀਤੀ ਸੀ। ਤੇ ਹੁਣ ਇਹ ਨਹੀਂ ਪੁੱਛਦੇ ਤੇ ਇਹਨਾਂ ਦੀ ਮੌਜ, ਆਪਾਂ ਕੀ ਕਰ ਸਕਦੇ ਹਾਂ?